ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਸਵੇਰ ਦੇ ਪੌਣੇ ਕੁ ਅੱਠ ਹੋ ਚੁੱਕੇ ਆ ਤੇ ਮੌਸਮ ਆ ਜਿਹੜਾ ਅੱਜ ਕਿੱਥੇ ਕਿੱਥੇ ਠੰਡਾ ਤੇ ਮੀਂਹ ਵਾਲਾ ਏ ਤੇ ਕਿੱਥੇ ਕਿੱਥੇ ਜਿਹੜਾ ਮੀਂਹ ਪੈਣ ਲੱਗ ਪਿਆ ਏ। ਤੇ ਕਿੱਥੋਂ ਕਿੱਥੋਂ ਜੁੜ ਰਹੇ ਹੋ ਕਿਹੜੇ ਭਰਾ ਦਾ ਕਮੈਂਟ ਜ਼ਰੂਰ ਕਰੀ ਚੱਲਿਓ। ਤੇ ਆਪਾਂ YouTube ਦੇ ਉੱਪਰ ਲਾਈਵ ਆਏ ਆ ਤੇ ਤੁਹਾਨੂੰ ਆਪਾਂ YouTube ਬਾਰੇ ਥੋੜ੍ਹੀ ਘਣੀ ਜਾਣਕਾਰੀ ਵੀ ਦੇਵਾਂਗੇ ਜਿੰਨੀ ਕੁ ਆਪਾਂ ਰੱਖਦੇ ਹਾਂ, ਤਾਂ ਉਹ ਵੀ ਤੁਸੀਂ ਪੁੱਛ ਸਕਦੇ ਆ। ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀਗੀ ਤੇ ਸਬਜ਼ੀ ਦਾ ਜਿਹੜਾ ਬਹੁਤ ਹੀ ਬੁਰਾ ਹਾਲ ਸੀਗਾ। ਵੇਖ ਮੇਰੇ ਵਾਲਾ ਖੋਲ ਕੇ। ਤੇ ਸਬਜ਼ੀ ਦਾ ਜਿਹੜਾ ਗਰਮੀ ਕਾਰਨ ਬਹੁਤ ਬੁਰਾ ਹਾਲ ਸੀਗਾ, ਸਬਜ਼ੀ ਸਾਰੀ ਕੋਈ ਲਗਭਗ ਗਰਮੀ ਕਰਕੇ ਖਤਮ ਹੀ ਹੋ ਚੁੱਕੀ ਸੀਗੀ। ਤੇ ਜੇ ਹੁਣ ਮੀਂਹ ਪਊਗਾ ਤਾਂ ਸਬਜ਼ੀ ਵੀ ਹੋਊਗੀ। ਤੇ ਹਜੇ ਜੁੜਿਆ ਨਹੀਂ ਕੋਈ। ਤਾਂ ਲਓ ਜਿਹਨੇ ਭਰਾ ਜੁੜਦੇ ਆ, ਖਿੱਚ ਕੇ ਲਾਈਵ ਨੂੰ ਸ਼ੇਅਰ ਵੀ ਕਰ ਦਿਓ। Harry Langiana ਹੀ ਹੈ। ਕੀਤਾ ਉਹ ਵੀ ਆਈ ਜਾਂਦਾ। ਹੈਲੋ, ਹਾਂਜੀ ਹਾਂਜੀ, ਕੀ ਹਾਲ ਚਾਲ ਨੇ ਜੀ? ਜਿਹੜੇ ਜਿਹੜੇ ਭਰਾ ਜੁੜਨਗੇ ਕਮੈਂਟ ਜ਼ਰੂਰ ਕਰਿਓ। ਤੇ ਅੱਜ ਜਿਹੜਾ ਕਿੱਥੇ ਕਿੱਥੇ ਆ ਮੌਸਮ ਇਸ ਤਰ੍ਹਾਂ ਦਾ ਹੋ ਗਿਆ। ਤੇ ਸਵੇਰ ਦੇ ਅੱਠ ਵੱਜ ਚੁੱਕੇ ਆ ਤੇ ਮੌਸਮ ਜਿਹੜਾ ਪੂਰਾ ਵਧੀਆ। ਕਿਵੇਂ ਛੋਟੀ ਨਹੀਂ ਆਉਂਦੀ ਉਹ ਜਾਂ ਤੇਰਾ ਸਾਇਜ਼ ਸੂਜ ਕੀਤਾ ਹੋਊ ਜਾਂ ਇੱਧਰੋਂ ਹੋਊਗਾ। ਹੂੰ
ਬਿਜਲੀ।
ਹੂੰ। ਤੇ ਇੱਕ ਜਣਾ ਤੇਰੇ ਵਾਲਾ ਹੀ ਸ਼ੋਅ ਹੁੰਦਾ।
ਬਸ ਬੋਲ ਕੇ ਰੱਖ ਦੋ, ਸਾਰਾ ਕੁਛ ਵਿੱਚ ਹੀ ਪਿਆ ਰਹਿੰਦੇ, ਡਿਲੀਟ ਨਾ।
ਤੇ ਬਿਜਲੀ ਵੀ ਲਸ਼ਕ ਰਹੀ ਆ, ਪੂਰਾ ਮੌਸਮ ਜਿਹੜਾ ਬਣਿਆ ਵਾ। ਆ ਕੇ ਜਾਂਦਾ ਥੱਲੇ welcome, ਤੇਰਾ ਨਾਂ ਆ ਗਿਆ, welcome to live.
Chat ਕਰਨ ਵਾਸਤੇ ਦੱਸਿਆ, ਪਰਮਿਸ਼ਨ ਦਿੱਤੀ ਆ। ਦੋ ਜਾਣੇ ਹੋ ਗਏ ਮੈਨੂੰ ਲੱਗਦਾ ਨਾ। Welcome ਜੀ।
ਹਾਂਜੀ ਹਾਂਜੀ, ਕਮੈਂਟ ਜ਼ਰੂਰ ਕਰਿਓ ਜੀ ਕਿਹੜੇ ਕਿਹੜੇ ਭਰਾ ਜੁੜ ਚੁੱਕੇ ਆ ਤੇ ਕਿੱਥੇ ਜਿਹੜਾ ਮੌਸਮ ਅੱਜ ਸੁਬਾਹ ਸੁਬਾਹ ਠੰਡਾ ਹੋ ਗਿਆ।
ਇੱਥੋਂ ਜੇ ਕੋਈ ਉਹੋ ਜਿਹਾ ਹੋਵੇ ਜਿਹਨੂੰ ਐਡ ਕਰਨਾ ਹੋਵੇ ਇੱਥੋਂ ਹੋਵੇ।
ਇੱਥੋਂ ਇੱਥੋਂ
ਆਹ ਉੱਥੇ ਆਈ ਜਾਂਦਾ ਉੱਧਰਲੇ ਪਾਸੇ ਨੂੰ ਜਦੋਂ ਲੱਗਿਆ ਸੀ ਉਹ ਉੱਥੇ ਤਿੰਨ ਡੰਡੇ।
ਤੋਂ ਆਵਾਜ਼ ਬੰਦ ਹੁੰਦੀ ਹੈ ਇਹਦੇ ਤੋਂ। ਹਾਈਲਾਈਟ
ਹਾਈਲਾਈਟ ਬਣਾਉਣਾ ਹੋਵੇ
ਤੇ ਉਹ
ਫਲੈਸ਼ ਲਾਈਟ।
ਚਾਰਜ ਚਾਰਜਿੰਗ।
ਬੋਲੋਗੇ।
ਹੈਲੋ, ਹਾਂਜੀ, ਕਿਹੜੇ ਕਿਹੜੇ ਭਰਾ ਜੁੜ ਚੁੱਕੇ ਆ ਤੇ ਕਮੈਂਟ ਜ਼ਰੂਰ ਕਰਿਓ ਜੀ, ਕਿੱਥੋਂ ਜੁੜ ਚੁੱਕੇ ਤੇ ਕਿੱਥੇ ਕਿੱਥੇ ਜਿਹੜਾ ਮੌਸਮ ਅੱਜ ਸੁਬਾਹ ਦੇ ਲਗਭਗ ਅੱਠ ਵੱਜਣ ਦੀ ਤਿਆਰੀ ਹੈ, ਦਸ ਕੁ ਮਿੰਟ ਬਾਕੀ ਹੈ, ਨੌ। ਤੇ
ਤੁਸੀਂ ਥੱਲੇ ਕਮੈਂਟ ਵੀ ਕਰ ਸਕਦੇ ਹੋ ਗੱਲਬਾਤ ਕਰਨ ਵਾਸਤੇ।
ਮੌਸਮ ਜਿਹੜਾ ਅੱਜ ਬਹੁਤ ਵਧੀਆ, ਸੁਬਾਹ ਸੁਬਾਹ ਠੰਡਾ ਹੋ ਗਿਆ। ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਏ ਤੇ ਕਿੱਥੇ ਕਿੱਥੇ ਹਜੇ ਤਿਆਰੀ ਆ, ਤਾਂ ਕਿਹੜੇ ਕਿਹੜੇ ਭਰਾ ਜੁੜ ਰਹੇ ਆ ਲਾਈਵ ਦੇ ਉੱਪਰ ਕਮੈਂਟ ਜ਼ਰੂਰ ਕਰੀ ਚੱਲਿਓ। ਤੇ ਬਾਕੀ ਆਪਾਂ ਕਰਦੇ ਆਂ ਗੱਲਬਾਤ। ਸਾਰਾ ਕੁਝ ਹੀ ਉੱਡ ਗਿਆ।
ਇਹ ਤੇ ਵੀ ਰੋਜ਼ ਕਰਨਾ ਪੈਂਦਾ, ਫਿਰ ਵਧੀਆ ਚੱਲਦਾ।
ਹੂੰ ਇੰਸਟਾ ਤੇ ਕਰ ਲਾ, ਵੇਖੀ ਦੋ ਢਾਈ ਸੌ ਜੁੜ ਜਾਣਾ, ਦੋ ਢਾਈ ਸੌ ਜੁੜ ਜਾਣਾ।
ਚੱਲ ਲਾ।
ਆਹ ਕਰ ਲੈਂਦੇ ਹੁੰਦਾ ਦਸਾਂ ਦਸਾਂ ਪੰਦਰਾਂ ਮਿੰਟਾਂ ਦਾ। ਇਹਦਾ ਮੈਂ ਉਹਦੇ ਕੀਤਾ ਸੀਗਾ, ਮੀਂਹ ਜਿਵੇਂ ਨੱਬੇ ਜਾਣੇ ਜੁੜ ਗਏ। ਤੇ ਤਾਂ ਉਹਦੇ ਨਾਲ ਦੀ ਨਾਲ ਹੀ ਪੰਜਾਹ ਹਜ਼ਾਰ ਫੋਲੋਵਰ ਆ ਉੱਤੇ, ਕਿਵੇਂ ਨਾ ਜੁੜਨਗੇ? ਕਰਦੇ ਨਹੀਂ ਉੱਤੇ ਤਾਂ ਆਪਾਂ। ਦਸ ਕੁ ਮਿੰਟ ਹੋ ਲੈਣ ਦੇ, ਇਹ ਤਾਂ ਸਾਢੇ ਚਾਰ ਮਿੰਟ ਹੀ ਹੋਏ ਆ। ਚੱਲ ਕੋਈ ਨਾ ਕੋਈ ਭਰਾ ਜੁੜੂਗਾ। ਤੇ ਇੱਧਰਲੀ ਸਾਈਡ ਗਵਾਰਾ ਸੀਗਾ ਤੇ ਗਰਮੀ ਤੁਹਾਨੂੰ ਪਤਾ ਹੀ ਆ ਬਹੁਤ ਜ਼ਿਆਦਾ ਪਈ ਆ। ਤੇ ਗਰਮੀ ਦੇ ਕਾਰਨ ਆ ਤੋਰੀਆਂ ਦੀਆਂ ਵੱਲਾਂ ਚੰਗੀਆਂ ਵੱਧ ਰਹੀਆਂ ਸੀਗੀਆਂ। ਜੇ ਹੁਣ ਕਿਤੇ ਪੈ ਗਿਆ ਮੀਂਹ ਤੇ ਇਹ ਵੀ ਪੂਰੀਆਂ ਵਧੀਆ ਚੱਲ ਪੈਣਗੀਆਂ। ਤੇ ਬਾਕੀ ਜਿਹੜੀ ਵੈਂਗਣੀ ਆ ਉਹ ਵੀ ਬਹੁਤ ਜ਼ਿਆਦਾ ਲੱਗਦੀ ਆ। ਗਰਮੀ ਕਰਕੇ ਕੇਰਾਂ ਸਾਰੀ ਹੋਈ ਜਿਹੜੀ ਸਬਜ਼ੀ ਸੀਗੀ ਨਾ ਉਹ ਖਤਮ ਹੋ ਗਈ ਸੀਗੀ। ਤੇ ਹੁਣ ਜੇ ਮੀਂਹ ਪੈ ਗਿਆ ਤੇ ਫਿਰ ਸਬਜ਼ੀ ਤੇ ਮਿਰਚਾਂ ਦੇ ਬੂਟੇ ਸੀਗੇ ਇੱਧਰ, ਕਰੇਲੇ ਸੀਗੇ, ਇਹ ਵੀ ਹੁਣ ਹਰੇ ਹੋ ਰਹੇ ਆ ਜੇ ਮੀਂਹ ਪੈ ਗਿਆ ਤਾਂ। ਤੇ ਬਾਕੀ ਕਿਹੜੇ ਕਿਹੜੇ ਭਰਾ ਘਰੇ ਸਬਜ਼ੀ ਲਾਉਂਦੇ ਆ ਤਾਂ ਜ਼ਰੂਰ ਦੱਸਿਓ। ਆਹ ਆ ਗਏ ਗੋਲ ਬੈਂਗਣ, ਗੋਲ ਵੈਂਗਣੀ, ਇੱਧਰ ਲੰਮੀ ਵੈਂਗਣੀ ਆ ਗਈ ਆ। ਤੇ ਇੱਧਰ ਆਪਣੇ ਆ ਗਏ ਆ ਕੁੱਕੜ, ਮੁਰਗੇ। ਚਲ ਲਓ ਜੀ, ਇਹ ਵੀ ਗਰਮੀ ਦੇ ਵਿੱਚ ਬੰਬਲੇ ਪਏ ਸੀਗੇ। ਮਾੜੀ ਮੋਟੀ ਠੰਡ ਹੋਊਗੀ, ਇਹਨਾਂ ਨੂੰ ਵੀ ਸੁਰਤ ਆਊਗੀ। ਬਹੁਤ ਬੁਰਾ ਹਾਲ ਸੀ ਇਹਨਾਂ ਦਾ ਵੀ, ਸਾਰੀ ਦਿਹਾੜੀ ਧੌਣਾਂ ਜਿਹੀਆਂ ਸੁੱਟੀ ਰੱਖਦੇ ਸੀਗੇ। ਬਾਕੀ ਆਪਣੇ ਛੱਡੇ ਵੇ ਹੁੰਦੇ ਆ ਬਾਹਰ, ਉੱਥੇ ਪਾਣੀ ਛੱਡ ਦਈਦਾ ਤੇ ਐਂ ਜਿਵੇਂ ਉੱਥੇ ਬੈਠੇ ਰਹਿੰਦੇ ਆ ਸਾਰਾ ਦਿਨ। ਤੇ ਜਿਹੜਾ ਇਹਦੇ ਵਿੱਚ ਤਾਂ ਫਿਰ ਔਖਾ ਹੁੰਦਾ ਸਾਰਾ ਦਿਨ, ਇਹਨਾਂ ਨੂੰ ਖੁੱਲ੍ਹੇ ਹੀ ਛੱਡੀਦਾ। ਤੇ ਬਾਕੀ ਜੇ ਹੁਣ ਮੌਸਮ ਠੰਡਾ ਹੋ ਗਿਆ ਤਾਂ ਚਲੋ ਫਰਕ ਪੈ ਜਾਊਗਾ।
ਤੇ ਬਾਕੀ ਐਤਕੀ ਆ ਨਿੰਮ ਸੀਗੀ ਜਿਹੜੀ ਆਪਣੀ, ਨਿੰਮ ਫੁੱਟੀ ਨੀ ਗੀ। ਪਤਾ ਹੀ ਆ ਤੁਹਾਨੂੰ ਐਤਕੀ ਪੰਜਾਬ ਦੇ ਵਿੱਚ ਜਿਹੜੀਆਂ ਨਿੰਮਾਂ ਏ ਬਹੁਤ ਘੱਟ ਫੁੱਟੀਆਂ ਏ, ਤੇ ਉਸੇ ਤਰ੍ਹਾਂ ਇੱਕ ਗੁੱਛਾ ਜਿਹਾ ਹੀ ਆ ਇੱਥੇ ਫੁੱਟਿਆ ਵਾ, ਨਹੀਂ ਤਾਂ ਸਾਰੀ ਸੁੱਕੀ ਪਈ ਆ। ਇਹਨੂੰ ਵੀ ਆਪਣਾ ਪੱਟਣ ਦਾ ਜਿਹੜਾ ਇਰਾਦਾ ਐਤਕੀ ਸੀਗਾ ਵੀ ਜਮਾਂ ਸੁੱਕੀ ਪਈ ਆ, ਹੁਣ ਤੱਕ ਫੁੱਟੀ ਨਹੀਂ। ਹੁਣ ਤਾਂ ਅਗਾਂਹ ਅੱਗੇ ਸਰਦੀਆਂ ਆ ਜਾਣਗੀਆਂ, ਫਿਰ ਇਹਨੇ ਕਾਹਦਾ ਫੁੱਟਣਾ ਏ। ਤੇ ਜਿਵੇਂ ਇੱਧਰ ਵੀ ਸੀਗੀ ਇਹਨਾਂ ਦੇ ਵੀ, ਇਹ ਥੋੜ੍ਹੀ ਜਿਹੀ ਫੁੱਟੀ ਆ, ਜਿਵੇਂ ਵਿੱਚ ਵਿੱਚ ਉਹ ਸੁੱਕੀ ਪਈ ਆ ਤੇ ਥੋੜ੍ਹੀ ਥੋੜ੍ਹੀ ਇਹ ਫੁੱਟੀ ਆ ਜਿਹੜੀ ਵਿੱਚ। ਤੇ ਇਹ ਜਿਹੜੀ ਆਪਣੇ ਘਰੇ ਆਈ ਜਮਾਂ ਹੀ ਨਹੀਂ, ਜਿਹੜੀ ਜਮਾਂ ਹੀ ਸੁੱਕੀ ਪਈ ਆ। ਤੇ ਆ ਜਿਹੜੇ ਦੂਸਰੇ ਦਰਖਤ ਆ, ਇਹ ਬਹੁਤ ਜ਼ਿਆਦਾ ਵਧੀਆ ਜਿਹੜੇ ਹੋਏ ਆ ਤੇ ਪੂਰੇ ਵਧੀਆ ਇਹ ਦਰਖਤ ਹੋਏ ਆ। ਤੇ ਸਬਜ਼ੀ ਦਾ ਤਾਂ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਐਤਕੀ ਗਰਮੀ ਕਾਰਨ ਜਿਹੜੀ ਸਬਜ਼ੀ ਸੀਗੀ ਉਹ ਤਾਂ ਹੀ ਆ ਜਗ੍ਹਾ ਜਿਹੜੀ ਖਾਲੀ ਪਈ ਆ। ਪਹਿਲਾਂ ਇੱਥੇ ਭਿੰਡੀਆਂ ਭੁੰਡੀਆਂ, ਟਿੰਡੋ, ਗੰਢੇ ਸੀਗੇ ਤੇ ਉਸ ਤੋਂ ਬਾਅਦ ਜਿਹੜੀ ਗਰਮੀ ਬਹੁਤ ਜ਼ਿਆਦਾ ਪਈ ਇਸ ਵਾਰ ਤੇ ਸਬਜ਼ੀ ਕੋਈ ਹੋਈ ਨਹੀਂ ਗੀ ਗਰਮੀ ਕਾਰਨ। ਤੇ ਤਾਂ ਹੁਣ ਚਲੋ ਮੀਂਹ ਮੂੰਹ ਪਊਗਾ ਤੇ ਜਿੰਨੀ ਕੁ ਹੈਗੀ ਆ ਸਬਜ਼ੀ ਉਹ ਚੰਗੀ ਆ ਜਿਹੜੀ ਚੱਲ ਪਊਗੀ। ਆ ਮਿਰਚਾਂ ਦੇ ਬੂਟੇ ਵੀ ਬਾਹਲੇ ਇਕੱਠੇ ਜਿਹੇ ਹੋਏ ਪਏ ਆ। ਤੇ ਇੱਕ ਆਪਣੇ ਘਰੇ ਅਮਰੂਦ ਜਿਹੜਾ ਆਪਣੇ ਆਪ ਹੀ ਉੱਗਿਆ ਇਹ, ਆਹ ਜਿਹੜਾ ਅਮਰੂਦ ਤੁਸੀਂ ਦੇਖ ਰਹੇ ਆ, ਇਹ ਜਿਹੜਾ ਲਾਇਆ ਨਹੀਂ ਗਾ, ਇਹ ਆਪਣੇ ਆਪ ਹੀ ਉੱਗਿਆ ਏ। ਤੇ ਇੱਧਰਲੇ ਪਾਸੇ ਇੱਕ ਲਵਾਇਆ ਸੀਗਾ ਅਮਰੂਦ, ਆਹ ਦੇਖ ਲਓ। ਇੱਥੇ ਸਿਉਂਕ ਬਹੁਤ ਜ਼ਿਆਦਾ ਹੈ, ਜੇ ਕਿਸੇ ਕੋਲੇ ਹੱਲ ਹੈਗਾ ਤਾਂ ਸਿਉਂਕ ਦਾ। ਤੇ ਆਹ ਦੇਖੋ ਬਹੁਤ ਵਧੀਆ ਚੱਲ ਪਿਆ ਸੀਗਾ, ਅਮਰੂਦ ਵੀ ਲੱਗਿਆ ਸੀਗੇ ਇਹਨੂੰ, ਤੇ ਜਮਾਂ ਜਿਹੜਾ ਇਹ ਸੁੱਕ ਚੁੱਕਿਆ ਏ। ਸਿਉਂਕ ਸਿਉਂਕ ਪੈ ਜਾਂਦੀ ਹੈ, ਸਿਉਂਕ ਕਾਰਨ ਜਮਾਂ ਸੁੱਕ ਜਾਂਦੇ ਆ। ਤੇ ਲਓ ਜੀ, ਜਿਹੜੀ ਕਿਣ ਮਿਣ ਉਹ ਸ਼ੁਰੂ ਹੋ ਗਈ ਆ। ਬਾਕੀ ਮੌਸਮ ਤਾਂ ਅੱਜ ਪੂਰਾ ਹੀ ਠੰਡਾ ਹੈ। ਤੇ ਕਿੱਥੇ ਕਿੱਥੇ ਜਿਹੜਾ ਅੱਜ ਮੀਂਹ ਆ ਉਹ ਪੈ ਰਿਹਾ ਏ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਲਗਭਗ ਸਾਰੇ ਏਰੀਏ ਦੇ ਵਿੱਚ ਹੀ ਅੱਜ ਦੱਸ ਰਹੇ ਆ ਵੀ ਮੌਸਮ ਜਿਹੜਾ ਠੰਡਾ ਹੈ ਅੱਜ ਸੁਬਾਹ ਤੋਂ ਹੀ। ਤੇ ਮੌਸਮ ਪੂਰਾ ਜਿਹੜਾ ਠੰਡਾ ਹੈ। ਤੇ ਕਿੱਥੋਂ ਕਿੱਥੋਂ ਜੁੜੇ ਆ, ਜਿਹੜੇ ਭਰਾ ਜੁੜੇ ਆ ਕਮੈਂਟ ਜ਼ਰੂਰ ਕਰਿਓ।
ਇੰਸਟਾ ਤੇ।
ਬਸ ਇੱਕ ਮਿੰਟ ਦਾ ਹੋਰ ਕਰ ਦੇ ਦਸਾਂ ਦਾ ਹੋ ਜੂ। ਤੇ ਲਓ ਜੀ, ਕਿਣ ਮਿਣ ਸ਼ੁਰੂ ਹੋ ਗਈ ਆ। ਅੱਜ ਲੱਗਦਾ ਵੀ ਅੱਜ ਸਾਰਾ ਦਿਨ ਹੀ ਮੌਸਮ ਠੰਡਾ ਜਿਹੜਾ ਰਹੂਗਾ। ਤੇ ਬਾਕੀ ਤੁਸੀਂ ਵੀ ਆਪਣੇ ਆਪਣੇ ਏਰੀਏ ਦਾ ਹਾਲ ਦੱਸਿਓ। ਲਓ ਜੀ, ਲੈ ਪਿਆ ਮੋਟਾ ਮੋਟਾ ਮੀਂਹ। ਗੱਡੀ ਪਿੱਛੇ ਕਰਨੀ ਸੀਗੀ ਇਹਦੇ ਤੇ ਨਾ ਉਹ ਪਊ, ਮਗਰ ਮੋਟਰਸਾਈਕਲ ਖੜਾ ਏ। ਬਸ ਕੱਟਦੇ ਹੀ ਆ, ਸਾਢੇ ਨੌ ਦਾ ਹੋ ਗਿਆ, ਇੱਕ ਮਿੰਟ ਦਸ ਮਿੰਟ ਹੋਰ।
ਤੇ ਮੀਂਹ ਆ ਜਿਹੜਾ ਉਹ ਪੈਣ ਲੱਗ ਪਿਆ ਹੈ।
ਉਹ ਮੈਂ ਆਪ ਹੀ ਜਾਂਦੇ।
ਤੇ ਨਹੀਂ ਪਤਾ ਲੱਗਦਾ, ਇਹਦੇ ਤੇ ਨਹੀਂ ਪਤਾ ਲੱਗਦਾ। ਤੇ ਲਓ ਜੀ, ਠੀਕ ਆ, ਬਾਕੀ ਆਪਾਂ ਦੁਬਾਰਾ ਫਿਰ ਲਾਈਵ ਹੋਵਾਂਗੇ। ਮੀਂਹ ਮੂੰਹ ਪੈ ਲੈਣ ਦੇ ਫੁੱਲ ਪੂਰਾ। ਤੇ ਸ਼ੁਰੂਆਤ ਹੋ ਗਈ ਆ, ਕਣੀਆਂ ਜਿਹੀਆਂ ਪੈਣ ਲੱਗ ਪਈਆਂ ਤੇ ਮੌਸਮ ਵਾਕਈ ਠੰਡਾ ਅੱਜ। ਤੇ ਕਮੈਂਟ ਜ਼ਰੂਰ ਕਰਿਓ ਜਿਹੜੇ ਜਿਹੜੇ ਭਰਾਵਾਂ ਨੇ ਦੇਖ ਲਿਆ ਲਾਈਵ। ਤੇ ਤਿੰਨ ਜਣੇ ਜੁੜ ਚੁੱਕੇ ਆ। ਤੇ ਚਲੋ ਕੋਈ ਭਰਾ ਕਮੈਂਟ ਨਹੀਂ ਕਰ ਰਿਹਾ ਹੁਣ, ਇਸ ਕਰਕੇ ਆਪਾਂ ਜਿਹੜਾ ਲਾਈਵ ਇੱਕ ਵਾਰ ਕੱਟਦੇ ਹਾਂ ਤੇ ਦੁਬਾਰਾ ਫਿਰ ਲਾਈਵ ਹੋਵਾਂਗੇ। ਕੱਟਿਆ ਤਾਂ ਕਾਂਟੇ ਤੋਂ ਹੀ ਜਾਂਦਾ ਹੁੰਦਾ ਨਾ।
ਹਮ।
ਤੇ।